Sarbjit sangrurvi ਦੀ ਕਵਿਤਾ। ਕਿੰਨਾ ਸੁੱਖ ਹੁੰਦਾ ਏ, ਕਿੰਨਾ ਸੁੱਖ ਹੁੰਦਾ ਏ ਮਾਵਾਂ ਦੀਆਂ ਛਾਵਾਂ ਦਾ, ਮਾਵਾਂ ਦੀਆਂ ਛਾਵਾਂ ਦਾ। ਕਿੰਨਾ ਪਵਿੱਤਰ ਰਿਸ਼ਤਾ ਹੁੰਦਾ ਸੰਗਰੂਰਵੀ, ਕਿੰਨਾ ਪਵਿੱਤਰ ਰਿਸ਼ਤਾ ਹੁੰਦਾ ਸੰਗਰੂਰਵੀ, ਧੀਆਂ ਪੁੱਤਾਂ ਮਾਵਾਂ ਦਾ, ਧੀਆਂ ਪੁੱਤਾਂ ਮਾਵਾਂ ਦਾ। ਥਾਂ ਕੋਈ ਨਹੀਂ ਲੈ ਸਕਦਾ, ਥਾਂ ਕੋਈ ਨਹੀਂ ਲੈ ਸਕਦਾ ਜੱਗ ਤੇ ਮਾਵਾਂ ਦੀ, ਨਾ ਦੇਣਾ ਕੋਈ ਦੇ ਸਕਦਾ ਕਦੇ ਵੀ ਇੱਥੇ ਮਾਵਾਂ ਦਾ, ਨਾ ਦੇਣਾ ਕੋਈ ਦੇ ਸਕਦਾ ਕਦੇ ਵੀ ਇੱਥੇ ਮਾਵਾਂ ਦਾ। ਤੱਤੀ ਹਵਾ ਨਾ ਲੱਗਣ ਦਿੰਦੀ ਕਦੇ ਬੱਚਿਆਂ ਨੂੰ ਸੁਣ ਸੰਗਰੂਰਵੀ, ਤੱਤੀ ਹਵਾ ਨਾ ਲੱਗਣ ਦਿੰਦੀ।